ਸਰੋਤਿਓ, ਸਭ ਤੋਂ ਪਹਿਲਾਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ Dr. Rajeev Grover, ਪੇਟ ਅਤੇ ਜਿਗਰ ਰੋਗਾਂ ਦਾ ਮਾਹਿਰ ਤੋਂ senior consultant and vice chairman AGI Gastro City Ludhiana.
Doctor ਸਾਹਿਬ, ਇੱਕ UGC ਨੇ ਫੈਸਲਾ ਲਿਆ ਬੀਤੇ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ ਨੂੰ ਸਿਹਤਮੰਦ ਬਣਾਉਣ ਲਈ ਹਰ ਅਹਿਮ ਕਦਮ ਚੁੱਕ ਰਹੀ ਹੈ, ਜਿਸ ਤਹਿਤ ਪੰਜਾਬ ਵਾਸੀਆਂ ਨੂੰ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਪਿੰਡਾਂ ਤੇ ਸ਼ਹਿਰਾਂ 'ਚ ਆਮ ਆਦਮੀ ਕਲੀਨਿਕ ਖੋਲ੍ਹੇ ਜਾ ਰਹੇ ਨੇ। ਸੂਬੇ 'ਚ ਹੁਣ ਤੱਕ 842 ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ। ਇਹਨਾਂ ਕਲੀਨਿਕਾਂ 'ਚ 80 ਤਰ੍ਹਾਂ ਦੀਆਂ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ ਤੇ ਲੋਕ ਰੋਜ਼ਾਨਾ ਇਹਨਾਂ ਕਲੀਨਿਕਾਂ ਦਾ ਲਾਹਾ ਲੈ ਰਹੇ ਨੇ।
ਸਾਡੇ ਕੋਲ 70, 60, 70, ਕਈ ਵਾਰੀ 80, 90 ਵੀ ਹੋ ਜਾਂਦੇ ਪੇਸ਼ੈਂਟ, ਪਰ 70 ਕੁ ਤਾਂ ਆ ਹੀ ਜਾਂਦੇ ਆ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ। ਸਰਕਾਰ ਵੱਲੋਂ ਫ੍ਰੀ ਔਰ ਫ੍ਰੀ ਸਰਵਿਸ ਸਭ ਨੂੰ ਦੇ ਰਹੇ ਹਾਂ, ਔਰ ਲੋਕ ਕਾਫੀ ਸੈਟਿਸਫਾਈਡ ਨੇ ਕਿ ਸਾਨੂੰ ਫ੍ਰੀ ਸਰਵਿਸ ਡੋਰ ਸਟੈਪ 'ਤੇ ਮਿਲ ਰਹੀ ਹੈ, ਘਰ ਦੇ ਨੇੜੇ ਹੀ ਸਾਨੂੰ ਸੇਵਾਵਾਂ ਮਿਲ ਰਹੀਆਂ।
ਮੇਰਾ ਨਾਮ ਸ਼ੈਲੇਂਦਰ ਕੁਮਾਰ ਹੈ ਜੀ। ਇਹ ਪੰਜਾਬ ਸਰਕਾਰ ਨੇ ਜਿਹੜੇ ਆ ਕਲੀਨਿਕ ਖੋਲ੍ਹੇ ਆ, ਬਹੁਤ ਵਧੀਆ ਕੰਮ ਕੀਤਾ ਹੈਗਾ। ਜਿਹੜੇ ਦੂਸਰੇ ਹਸਪੀਟਲ ਵਾਲੇ 'ਚ ਬਹੁਤ ਪੈਸੇ ਲੈਂਦੇ ਆ, ਠੀਕ ਹੈ ਜੀ। ਇੱਥੇ ਸਾਰੀ ਸੁਵਿਧਾ ਹੈਗੀ ਹੈ ਤੇ ਇੱਥੇ ਆਓ ਤੇ ਆਪਣਾ ਪੈਸੇ ਵੀ ਬਚਾਓ, ਆਪਣਾ ਟ੍ਰੀਟਮੈਂਟ ਵਧੀਆ ਕਰਵਾਓ।
ਕਿ ਕਾਲਜ ਦੀ, ਯੂਨੀਵਰਸਿਟੀ ਦੀ ਜਿਹੜੀਆਂ ਕੰਟੀਨਸ ਆ, ਉਹਦੇ ਵਿੱਚ ਜੰਕ ਫੂਡ ਜਾਂ ਫਾਸਟ ਫੂਡ ਹੈ, ਉਹ ਪੂਰੀ ਤਰ੍ਹਾਂ ਤੇ ਬੈਨ ਕਰ ਦਿੱਤਾ ਜਾਵੇਗਾ। ਸੋ ਉਸ ਫੈਸਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਤੇ ਆਪਣੇ ਇੰਡੀਅਨਸ ਤੇ ਉਸ ਦਾ ਕਿੰਨਾ ਕੁ ਇੰਪੈਕਟ ਹੁਣ ਤੋਂ ਹੀ ਨਜ਼ਰ ਆਉਣਾ ਸ਼ੁਰੂ ਹੋ ਗਿਆ?
तो ਬਹੁਤ ਅੱਛਾ ਇੱਕ ਫੈਸਲਾ, ਪਰ ਲੇਟ ਪਰ ਦਰੁਸਤ ਫੈਸਲਾ UGC ਨੇ ਕੀਤਾ ਹੈ ਕਿ ਆਪਣੇ ਕਾਲਜ ਦੀ ਕੈਂਟੀਨਸ, ਯੂਨੀਵਰਸਿਟੀ ਕੈਂਟੀਨਸ ਦੇ ਵਿੱਚ ਫਾਸਟ ਫੂਡ ਨਾ ਹੋਵੇ। ਇਹ ਫੈਸਲਾ ਲੇਟ ਹੈ, ਚੰਗਾ ਹੈ, ਪਰ ਇਹਨੂੰ ਹੋਰ ਐਕਸਟੈਂਡ ਕਰਨਾ ਚਾਹੀਦਾ। ਇੱਕ ਬਹੁਤ ਵੱਡੀ ਵਾਰਨਿੰਗ ਹੈ। ਉਹ ਫੈਸਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਪਬਲਿਕ ਨੂੰ ਤੇ ਸਾਨੂੰ ਆਪਣੇ ਪਰਿਵਾਰਾਂ 'ਚ ਸਮਝਣਾ ਚਾਹੀਦਾ ਹੈ, ਸਾਡੀ ਯੂਥ ਔਰ ਸਾਡੀ ਜਿਹੜੀ ਆਮ ਪਬਲਿਕ ਹੈ, ਉਹਦੇ ਤੇ ਕਿੰਨਾ ਨੁਕਸਾਨ ਹੈ। ਬਹੁਤ ਅੱਛਾ ਫੈਸਲਾ, ਇਹਨੂੰ ਅਸੀਂ ਐਂਡੋਰਸ ਕਰਦੇ ਹਾਂ। ਤਾਂ ਲੱਗਦਾ ਕਿ ਇਹਦੇ ਸਮਾਜ ਦੇ ਵਿੱਚ ਚਰਚਾ ਹੋਣੀ ਚਾਹੀਦੀ ਕਿਵੇਂ ਇਹ ਫਾਇਦਾ ਕਰ ਸਕਦਾ ਹੈ ਤੇ ਕਿੰਨਾ ਨੁਕਸਾਨ ਇਸ ਫੈਸਲੇ ਦੇ ਨਾ ਹੋਣ ਕਾਰਨ ਹੋ ਚੁੱਕਿਆ ਹੈ।
ਡਾਕਟਰ ਸਾਹਿਬ, ਜਿਵੇਂ ਤੁਸੀਂ ਪੇਟ ਦੀ ਬਿਮਾਰੀਆਂ ਦੇ ਸਪੈਸ਼ਲਿਸਟ ਹੈਗੇ ਹੋ ਸਰ, ਖਾਸ ਕਰਕੇ ਜੰਕ ਫੂਡ ਜਦੋਂ ਜਾਂਦਾ ਹੈ ਸਾਡੇ ਸਰੀਰ ਦੇ ਵਿੱਚ, ਜਿਹੜੀ ਨੌਜਵਾਨ ਪੀੜ੍ਹੀ ਹੈ ਅੱਜ ਕੱਲ੍ਹ ਬੜੇ ਚਾਵਾਂ ਨਾਲ ਖਾਂਦੀ ਆ, ਉਸ ਦੇ ਵਿੱਚ ਭਾਵੇਂ ਆਨਲਾਈਨ ਡਿਲੀਵਰੀਜ਼ ਹੋਣ ਜਾਂ ਬਹੁਤ ਸਾਰੇ ਰੈਸਟੋਰੈਂਟ ਬਹੁਤ ਫਾਸਟ ਫੂਡ ਵੱਲ ਖੁੱਲ੍ਹ ਰਹੇ ਨੇ, ਸੋ ਉਸ ਦਾ ਕਿੰਨਾ ਕੁ ਨੁਕਸਾਨ ਜਿਹੜਾ ਸਾਡੇ ਸਰੀਰ ਨੂੰ ਹੁੰਦਾ, ਉਹਦੇ ਬਾਰੇ ਥੋੜ੍ਹਾ।
ਇਹ ਜੰਕ ਫੂਡ ਦਾ ਮਤਲਬ ਕੀ ਹੈ? Junk and fast food. Fast food ਦਾ ਮਤਲਬ ਇਮੀਡੀਏਟਲੀ ਸਾਨੂੰ ਕੈਲਰੀ ਮਿਲੇ। ਕਿਸੇ ਜ਼ਮਾਨੇ 'ਚ ਆਪਾਂ ਕਹਿੰਦੇ ਸੀ ਕਿ ਸੱਤੂ ਪੀਓ, ਅੱਜ ਕੱਲ੍ਹ ਇਮੀਡੀਏਟਲੀ ਕੈਲਰੀਜ਼ ਦਾ ਮਤਲਬ ਹੁੰਦਾ ਕਿ ਐਸਾ ਫੂਡ ਜਿਹਦੇ 'ਚ ਕੈਲਰੀਜ਼ ਬਹੁਤ ਹੈ, ਸ਼ੂਗਰ ਬਹੁਤ ਹੈ, ਸਾਲਟ ਬਹੁਤ ਹੈ ਔਰ ਫਲੇਵਰਡ ਫੂਡ ਹੈ ਜਿਹੜਾ ਸਾਨੂੰ ਚੰਗਾ ਲੱਗਦਾ ਹੈ, ਲੇਕਿਨ ਉਹ ਪੈਕਡ ਫੂਡ ਹੈ ਜਾਂ ਫਿਰ ਤੁਰੰਤ ਬਣਾਇਆ ਜਾਂਦਾ, ਜਿਹਦੇ ਨਾਲ ਇਨਸਟੈਂਟ ਸਾਡੀ ਬਾਡੀ ਦੇ ਵਿੱਚ ਚੀਜ਼ਾਂ ਜਾਂਦੀਆਂ ਨੇ। ਪਰ ਇਹਦੇ 'ਚ ਕੀ ਨਹੀਂ ਹੈ? ਉਹਦੇ 'ਚ ਉਹ ਚੰਗਾ ਚੀਜ਼ ਜਿਹੜੀ ਬੈਲੈਂਸ ਡਾਈਟ ਵਿੱਚ ਆਪਣੇ ਘਰ ਦੇ ਖਾਣੇ 'ਚ ਉਹ ਹੈ ਨਹੀਂ ਹੈ, ਜਿਵੇਂ ਕਿ ਅੱਛੇ ਉਹਦੇ 'ਚ ਪ੍ਰੋਟੀਨ ਦੀ ਮਾਤਰਾ, ਮਿਨਰਲਸ, ਨਿਊਟ੍ਰੀਐਂਟਸ ਉਹ ਨਹੀਂ ਹੁੰਦੇ। ਤਾਂ ਇਹਦਾ ਨੁਕਸਾਨ ਕੀ ਹੁੰਦਾ ਹੈ? ਜਿਸ ਤਰ੍ਹਾਂ ਆਪਾਂ ਕਹਿ ਰਹੇ ਹਾਂ ਕਿ ਇਸ ਸਮੇਂ ਭਾਰਤ ਦੇ ਵਿੱਚ ਹਰ ਚੌਥਾ ਬੰਦਾ ਕਿਸੇ ਨਾ ਕਿਸੇ ਨਾਨ ਕਮਿਊਨੀਕੇਬਲ ਡਿਜ਼ੀਜ਼ ਤੋਂ ਅਫੈਕਟਡ ਹੈ। ਮਤਲਬ ਜਾਂ ਤਾਂ ਅਸੀਂ ਪ੍ਰੀ ਡਾਇਬਟਿਕ ਹਾਂ ਜਾਂ ਅਸੀਂ ਓਬੀਜ਼ ਹਾਂ। ਸਾਡੇ ਪੇਸ਼ੈਂਟ ਦੇ ਵਿੱਚ 50% normal population fatty liver ਹੋ ਰਿਹਾ ਹੈ, ਆਪਾਂ ਨੂੰ ਯੰਗ ਏਜ ਦੇ ਵਿੱਚ ਬੀਪੀ ਹੋ ਰਿਹਾ ਹੈ, ਕੋਲੇਸਟ੍ਰੋਲ ਵੱਧ ਰਿਹਾ, ਹਾਰਟ ਦੀ ਪ੍ਰੋਬਲਮ ਹੋ ਰਹੀ ਹੈ, ਬੱਚਿਆਂ ਦੇ ਵਿੱਚ, ਅਡਲਟਸ ਵਿੱਚ ਸਕਿਨ ਦੀਆਂ ਬਿਮਾਰੀਆਂ ਹੋ ਰਹੀਆਂ ਨੇ, ਕੈਂਸਰਸ ਵੱਧ ਰਿਹਾ। ਕੈਮੀਕਲਸ ਤੋਂ ਇਲਾਵਾ ਇਹ ਸਾਰੀਆਂ 8-9 ਚੀਜ਼ਾਂ ਜਿਹੜੀਆਂ ਆਪਾਂ ਦੇਖ ਰਹੇ ਹਾਂ, ਇਹ ਪਹਿਲਾਂ ਕਦੇ ਨਹੀਂ ਹੁੰਦੀਆਂ ਸੀ, 20 ਸਾਲਾਂ ਤੋਂ ਹੈ। ਉਹਦੇ 'ਚ ਨੰਬਰ 1 ਐਕਸਰਸਾਈਜ਼ ਨਾ ਹੋਣਾ, ਦੂਸਰਾ ਇਸ ਤਰ੍ਹਾਂ ਦੇ ਫੂਡ ਜਿਹੜੇ ਕੁਇਕਲੀ ਆਪਾਂ ਲੈਂਦੇ, ਉਸ ਚੱਕਰ 'ਚ ਕੀ ਹੈ ਕਿ ਅਸੀਂ ਖਾਣਾ ਪੀਣਾ ਘਰ ਦਾ ਸਮੇਂ ਸਿਰ ਖਾਂਦੇ ਹੀ ਨਹੀਂ ਹਾਂ, ਸਾਡਾ ਸਲੀਪ ਸਾਈਕਲ ਸਭ ਕੁਝ ਡਿਸਟਰਬ ਹੋ ਗਿਆ।
ਡਾਕਟਰ ਸਾਹਿਬ, ਅਸੀਂ ਦੇਖਿਆ ਕਿ ਅਕਸਰ ਹੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਉਹ ਜੰਕ ਫੂਡ ਦੇ ਨਾਲ ਕਈ ਤਰ੍ਹਾਂ ਦੀਆਂ ਜਿਹੜੀਆਂ ਕੋਲਡ ਡਰਿੰਕਸ ਹੁੰਦੀਆਂ ਨੇ, ਉਹ ਲੈਣਾ ਬਹੁਤ ਪਸੰਦ ਕਰਦੀਆਂ ਨੇ। ਸੋ ਲੱਗਦਾ ਹੈ ਕਿ ਨੌਜਵਾਨਾਂ ਵਿੱਚ ਇੱਕ ਜਿਹੜੀ ਸ਼ੂਗਰ ਦੀ ਬਿਮਾਰੀ ਹੈ, ਉਹ ਬਹੁਤ ਹੁਣ ਪ੍ਰਚਲਿਤ ਹੁੰਦੀ ਜਾ ਰਹੀ ਹੈ। ਨੌਜਵਾਨ ਬਹੁਤ ਘੱਟ ਉਮਰ 'ਚ ਸ਼ੂਗਰ ਦੇ ਮਰੀਜ਼ ਹੈ। ਸੋ ਵੀ ਲੱਗਦਾ ਇੱਕ ਕਾਰਨ ਕਿਤੇ ਨਾ ਕਿਤੇ ਹੈਗਾ ਹੈ।
ਬਿਲਕੁਲ। ਰੀਸੈਂਟਲੀ ਆਪਣੇ ਲੁਧਿਆਣਾ 'ਚ ਬਹੁਤ ਮੰਨੇ ਪਰਮੰਨੇ ਸਾਡੇ ਜਿਹੜੇ ਦੋਸਤ ਹੈਗੇ, ਐਂਡੋਕ੍ਰਿਨੋਲੋਜਿਸਟ, ਕਾਰਡੀਓਲੋਜਿਸਟ, ਮੈਂ ਐਜ਼ ਅ ਗੈਸਟ੍ਰੋਐਂਟਰੋਲੋਜਿਸਟ, ਅਸੀਂ ਜੋ ਵਿਚਾਰ ਵਟਾਂਦਰਾ ਕਰਦੇ ਹਾਂ ਤਾਂ ਅਸੀਂ ਪੂਰੇ punjab ਤੇ ਲੁਧਿਆਣਾ ਦੀ ਗੱਲ ਕਰੀਏ, ਜਿੰਨੇ ਵੀ ਫੂਡ ਜੁਆਇੰਟਸ ਖੁੱਲ੍ਹ ਗਏ, ਉਹ ਸਟਾਰਟ ਕਿਵੇਂ 9 ਵਜੇ ਤੋਂ ਲੈ ਕੇ ਰਾਤ ਤੋਂ 12-12 ਵਜੇ ਤੱਕ ਰਹਿੰਦੇ ਆ। ਰਾਤੀ 2 ਵਜੇ ਵੀ ਆਪਾਂ ਖਾਣਾ ਮੰਗਾ ਸਕਦੇ ਹਾਂ। ਇਹਦੇ ਨਾਲ ਕੀ ਹੁੰਦਾ ਹੈ ਕਿ ਰੂਟੀਨ ਖਾਣਾ ਸਾਡਾ ਬਿਲਕੁਲ ਡਿਸਟਰਬ ਹੋ ਗਿਆ। ਨਾਰਮਲੀ ਆਪਾਂ ਨਾਸ਼ਤਾ ਕਰਦੇ ਹਾਂ, ਦੁਪਹਿਰ ਅਰੇ ਰਾਤ ਨੂੰ ਪ੍ਰੋਪਰ ਇੱਕ ਮੀਲ ਲੈਂਦੇ ਹਾਂ, ਉਹ ਮੀਲ ਅੱਜ ਕੱਲ੍ਹ ਆਪਾਂ ਨਹੀਂ ਲੈ ਪਾਉਂਦੇ। ਤਾਂ ਕੀ ਹੁੰਦਾ, ਜਦੋਂ ਮਨ ਕਰਦਾ ਅਸੀਂ ਖਾਣਾ ਮੰਗਾ ਲੈਂਦੇ ਹਾਂ। ਇਹ ਫੂਡ ਕੀ ਹੈ? ਬੈਲੈਂਸ ਡਾਈਟ ਦਾ ਮਤਲਬ ਕੀ ਹੈ? ਜੋ ਅਸੀਂ ਸਕੂਲਾਂ 'ਚ ਵੀ ਪੜ੍ਹਿਆ, ਸਾਡੇ ਪਰਿਵਾਰ ਵੀ ਸਾਨੂੰ ਦੱਸਦੇ, ਬੈਲੈਂਸ ਡਾਈਟ ਦਾ ਮਤਲਬ ਕੀ ਹੁੰਦਾ? ਐਸੀ ਡਾਈਟ ਜਿਹਦੇ 'ਚ ਸਭ ਤੋਂ ਪਹਿਲਾਂ ਪ੍ਰੋਟੀਨਸ ਹੈ, ਇੱਕ ਫਿਕਸ ਮਾਤਰਾ 'ਚ ਕਾਰਬੋਹਾਈਡਰੇਟਸ ਹੈ, ਫਿਰ ਉਹਦੇ ਉੱਪਰ ਲਿਮਿਟਿਡ ਅਮਾਉਂਟ ਫੈਟ ਹੈ, ਮਿਨਰਲਸ ਹੈ, ਨਿਊਟ੍ਰੀਐਂਟਸ ਹੈ। ਉਹ ਕਿਸ ਡਾਈਟ ਦੇ ਵਿੱਚ ਹੈ? ਉਹ ਡਾਈਟ ਦੇ ਵਿੱਚ ਜਿਹੜੇ ਅਸੀਂ ਭਾਰਤ ਦੇ ਵਿੱਚ ਅਸੀਂ ਲੱਕੀ ਹਾਂ, ਸਾਡੇ ਹਰ ਘਰ ਵਿੱਚ ਮਿਲਦੀ ਹੈ। ਇੱਕ ਗਰੀਬ ਬੰਦਾ ਜੇ ਦਿਹਾੜੀ ਵੀ ਕਰਦਾ ਤਾਂ ਉਹਦੇ ਘਰ ਵਿੱਚ ਦਾਲ ਰੋਟੀ ਵਧੀਆ ਬਣਦੀ ਹੈ। ਆਪਾਂ ਉਹ ਚੀਜ਼ਾਂ ਛੱਡ ਕੇ, ਜਿਹੜਾ ਘਰ ਦਾ ਫੂਡ ਛੱਡ ਕੇ, ਵੈਜੀਟੇਬਲਸ ਛੱਡ ਕੇ, ਉਹ ਛੱਡ ਕੇ ਆਪਾਂ ਫਾਸਟ ਫੂਡ ਲੈ ਰਹੇ। ਤਾਂ ਫਾਸਟ ਫੂਡ ਵਿੱਚ ਕੀ ਹੈ? It is rich in, number 1 is energy. Energy ਬਹੁਤ ਹੈ, ਇਸ ਕਰਕੇ ਆਪਾਂ ਇਹਨੂੰ ਐਨਰਜੀ ਡਰਿੰਕ ਕਹਿੰਦੇ ਹਾਂ, ਕੋਲਡ ਡਰਿੰਕ ਕਹਿੰਦੇ ਹਾਂ, ਕੋਕ, ਰੈੱਡ ਬੁੱਲ, ਇਹ ਸਾਰੇ 'ਚ ਐਨਰਜੀ ਡਰਿੰਕ ਹੈ। ਨੰਬਰ 2 ਇਹਦੇ 'ਚ ਕੀ ਹੈ?
ਬਹੁਤ ਜ਼ਿਆਦਾ ਮਾਤਰਾ 'ਚ ਫੈਟ ਹੈ। ਨੰਬਰ 3, ਇਹਦੇ ਸਾਲਟ ਬਹੁਤ ਹੈ। ਨੰਬਰ 4, ਸ਼ੂਗਰ ਬਹੁਤ ਹੈ ਔਰ ਨੰਬਰ 5 ਕੀ ਹੈ? ਫਲੇਵਰਡ ਚੀਜ਼ਾਂ, ਜਿਹਨੂੰ ਆਪਾਂ ਅਜੀਨੋਮੋਟੋ ਕਹਿੰਦੇ, ਉਹ ਸਾਰੀ ਚੀਜ਼ਾਂ ਪਾਈ ਜਾਂਦੀਆਂ। ਆਈਸਕ੍ਰੀਮਸ ਹੈ। ਪਹਿਲਾਂ ਆਪਾਂ ਇੱਕ ਸਕੂਪ ਆਪਾਂ ਆਈਸਕ੍ਰੀਮ ਦਾ ਖਾਂਦੇ ਸੀ, ਹੁਣ ਆਈਸਕ੍ਰੀਮ ਦੇ ਵਾਸਤੇ ਸੰਡੇ ਮਿਲ ਰਹੇ ਆ। ਦੋ ਬੰਦੇ ਆਈਸਕ੍ਰੀਮ ਦਾ ਸੰਡੇ 500 ਰੁਪਏ ਦੀ ਆਈਸਕ੍ਰੀਮ ਖਾ ਰਹੇ ਹੈਗੇ। What is this? ਸਾਡੀ ਇਨਸਾਈਟ ਹੀ ਖਤਮ ਹੋ ਗਈ। ਅਸੀਂ ਉਹ ਖਾ ਰਹੇ ਹਾਂ ਜਿਹਦੀ ਸਾਨੂੰ ਜ਼ਰੂਰਤ ਵੀ ਨਹੀਂ ਹੈ।
ਡਾਕਟਰ ਸਾਹਿਬ, ਤੁਸੀਂ ਪੇਟ ਦੇ ਡਾਕਟਰ ਸਪੈਸ਼ਲਿਸਟ ਹੋ, ਸੋ ਕੀ ਲੱਗਦਾ ਹੈ ਕਿ ਜਿੰਨੀਆਂ ਵੀ ਬਿਮਾਰੀਆਂ ਨੇ, ਕਹਿੰਦੇ ਵੀ ਪੇਟ ਤੋਂ ਹੀ ਸ਼ੁਰੂ ਹੁੰਦੀਆਂ ਨੇ, ਜਿਹੜੀ ਬੇਸਿਕ ਬਿਮਾਰੀਆਂ ਕਹਿ ਸਕਦੇ ਹਾਂ ਆਪਾਂ, ਸੋ ਲੱਗਦਾ ਹੈ ਕਿ ਆਪਣੇ ਪੇਟ ਨੂੰ ਤੰਦਰੁਸਤ ਰੱਖਣਾ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਹੈ?
ਤੁਸੀਂ ਬਹੁਤ ਅੱਛੀ ਗੱਲ ਕੀਤੀ ਔਰ ਪਹਿਲਾਂ ਮੈਂ ਧੰਨਵਾਦ ਕਰਦਾ ਤੁਹਾਡੇ ਸਾਰਿਆਂ ਦਾ ਕਿ ਤੁਸੀਂ ਇੱਕ ਐਸੇ ਵਿਸ਼ੇ ਨੂੰ ਲੈ ਕੇ ਡਾਕਟਰਾਂ ਕੋਲ ਆਏ ਹੋ। ਸਾਨੂੰ ਤੁਹਾਡੇ ਕੋਲ ਜਲਦੀ ਜਾਣਾ ਚਾਹੀਦਾ ਸੀ। ਸਾਡੇ ਬਜ਼ੁਰਗ ਕੀ ਕਹਿੰਦੇ ਆ? ਜੈਸਾ ਖਾਈਏ ਅੰਨ ਤੇ ਵੈਸਾ ਹੋਵੇ ਮਨ ਤੇ ਵੈਸਾ ਹੋਏ ਤਨ। ਹੁਣ ਬਿਲਕੁਲ ਉਲਟਾ ਕੰਮ ਹੋ ਗਿਆ। ਸਾਡੇ ਬਜ਼ੁਰਗ ਕਹਿੰਦੇ ਆ, ਸਾਡਾ ਹਰ ਘਰ ਦਾ ਪੇਰੈਂਟਸ ਕੀ ਕਹਿੰਦੇ, ਸਾਡੇ ਦਾਦਾ ਦਾਦੀ ਕੀ ਕਹਿੰਦੇ ਵੀ ਕਾਕੇ, ਸਵੇਰੇ ਉੱਠੋ, ਫਰੈਸ਼ ਹੋ ਕੇ ਇੱਕ ਪ੍ਰੋਪਰ ਨਾਸ਼ਤਾ ਕਰੋ, ਤੁਸੀਂ ਘਰ ਦਾ ਬਣਿਆ ਨਾਸ਼ਤਾ ਕਰੋ। ਉਸ ਤੋਂ ਬਾਅਦ ਦੁਪਹਿਰ ਦਾ ਖਾਣਾ ਜਿਹੜਾ ਹੈ ਇੱਕ ਨਾਰਮਲ ਮੀਲ ਹੋ, ਤੇ ਰਾਤ ਦਾ ਮੀਲ ਕੀ ਲੈਣਾ ਚਾਹੀਦਾ? ਛੋਟੀ ਮੀਲ ਲੈਣੀ ਚਾਹੀਦੀ, ਘੱਟ ਤੋਂ। ਜਿਵੇਂ ਕਈ ਵਾਰੀ ਕਹਿੰਦੇ ਕਿ ਸਵੇਰੇ ਰਾਜੇ ਵਰਗਾ ਖਾਣਾ ਖਾਣਾ ਚਾਹੀਦਾ ਹੈ, ਦੁਪਹਿਰ ਨੂੰ ਸਾਨੂੰ ਇੱਕ ਨਾਰਮਲ ਇਨਸਾਨ ਵਰਗਾ ਖਾਣਾ ਔਰ ਰਾਤ ਨੂੰ ਖਾਣਾ ਬੈਗਰ ਵਰਗਾ ਖਾਣਾ ਚਾਹੀਦਾ ਹੈ। ਪਰ ਅਸੀਂ ਕੀ ਕਰਤਾ? ਉਹਨੂੰ ਰਿਵਰਸ ਕਰਤਾ। ਸਿਰਫ ਖਾ ਕੀ ਰਹੇ ਇੰਪੋਰਟੈਂਟ ਨਹੀਂ ਹੈ, ਕਿਦੋਂ ਖਾ ਰਹੇ ਇੰਪੋਰਟੈਂਟ ਹੋ ਗਿਆ। ਅਸੀਂ ਉੱਠ ਲੇਟ ਰਹੇ ਹਾਂ, ਅਸੀਂ ਨਾਸ਼ਤਾ ਕਰਦੇ ਹੀ ਨਹੀਂ ਆ, ਦੁਪਹਿਰ ਦਾ ਖਾਣਾ ਅਸੀਂ ਸਕਿਪ ਕਰ ਦਿੰਦੇ ਹਾਂ ਔਰ ਰਾਤ ਨੂੰ 8 ਵਜੇ ਤੋਂ ਬਾਅਦ ਇਦਾਂ ਖਾਂਦੇ ਹਾਂ ਜਿਵੇਂ ਕਈ ਸਾਲਾਂ ਬਾਅਦ ਅਸੀਂ ਖਾਣਾ ਖਾ ਰਹੇ ਹਾਂ। ਔਰ ਖਾਣਾ ਵੀ ਕਿੰਨਾ ਖਾਂਦੇ ਹਾਂ? 2 ਵਜੇ, 3 ਵਜੇ ਤੱਕ। ਉਹ ਖਾਣੇ ਦੇ ਨਾਲ ਲੈਂਦੇ ਕੀ ਆ? ਕੋਕ, ਇਹ ਸਾਰੀਆਂ ਚੀਜ਼ਾਂ ਲੈਂਦੇ ਹਾਂ। ਇਹ ਕੀ ਹੋ ਰਿਹਾ ਕਿ ਅਸੀਂ ਗਲਤ ਸਮੇਂ ਤੇ ਖਾਣਾ ਖਾ ਰਹੇ ਹਾਂ। ਗਲਤ ਸਮੇਂ ਦੇ ਨਾਲ ਕੀ ਹੈ, ਸਾਡਾ ਸਲੀਪ ਸਾਈਕਲ ਡਿਸਟਰਬ ਹੋ ਰਿਹਾ, ਲੇਟ ਉੱਠ ਰਹੇ ਹਾਂ। ਸਾਡੀ ਜ਼ਿੰਦਗੀ ਦੀ ਭਾਗ ਦੌੜ ਦੇ ਵਿੱਚ ਇਸ ਖਾਣ ਪੀਣ ਦੇ ਸਿਸਟਮ ਕਾਰਨ ਸਭ ਕੁਝ ਸਾਡਾ ਉਲਟਾ ਸਿੱਧਾ ਹੋ ਗਿਆ ਹੈ।
ਡਾਕਟਰ ਸਾਹਿਬ, ਪੇਰੈਂਟਸ ਨੂੰ, ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਨੌਜਵਾਨ ਸਾਡੇ ਦੇਸ਼ ਦਾ ਭਵਿੱਖ ਹੈ। ਅਸੀਂ ਵੇਖ ਰਹੇ ਕਿ ਸਾਡੇ ਜਿਹੜੇ ਨੌਜਵਾਨ ਹੈ, ਉਹ ਆਪਣੇ ਇੰਡੀਆ ਦਾ ਕਲਚਰਲ ਫੂਡ ਹੈ ਜਿਹੜਾ, ਉਹਨੂੰ ਛੱਡ ਕੇ, ਜੋ ਰਵਾਇਤੀ ਫੂਡ ਹੈ ਉਹਨੂੰ ਛੱਡ ਕੇ ਵੈਸਟਰਨ ਕਲਚਰ ਵੱਲ ਜ਼ਿਆਦਾ ਵੱਧ ਰਹੇ ਨੇ। ਹੱਥਾਂ ਦੇ ਵਿੱਚ ਬਰਗਰ, ਪੀਜ਼ਾ, ਉਹ ਕਹਿੰਦੇ ਵੀ ਇਹ ਵੀ ਅਜੀਬ ਚੀਜ਼ ਹੈ ਜੀ, ਇਹਦੇ 'ਚ ਤਾਂ ਵੇਜਿਸ ਹੈਗੀਆਂ ਨੇ। ਉਹ ਸਮਝ ਨਹੀਂ ਪਾ ਰਹੇ ਕਿ ਉਹਨੂੰ ਕਿੱਦਾਂ ਉਹ ਸਮਝ ਸਕਣ ਕਿ ਇਹ ਚੀਜ਼ਾਂ ਉਹਨਾਂ ਲਈ ਕਿੰਨੀ ਨੁਕਸਾਨਦੇਹ ਹੈ ਜੀ।
ਇਹਦੇ 'ਚ ਮੈਂ ਇੱਕ ਸ਼ਬਦ ਯੂਜ਼ ਕਰੂੰਗਾ ਕਿ ਅਸੀਂ ਜਿਸ ਮੁਹਾਰ ਤੇ ਚੱਲ ਰਹੇ ਹਾਂ, ਇੱਕ ਵਰਡ ਹੁੰਦਾ ਮਾਡਰਨ ਹੋਣਾ, ਪਰ ਅਸੀਂ ਕੀ ਹੋ ਰਹੇ ਹਾਂ? ਮਾਡਰਨਾਈਜੇਸ਼ਨ ਦੇ ਨਾਮ ਤੇ ਵੈਸਟਰਨਾਈਜੇਸ਼ਨ ਹੋ ਰਹੀ ਹੈ ਸਾਡੀ। ਕਿਸੇ ਜ਼ਮਾਨੇ ਦੇ ਵਿੱਚ ਬਾਹਰ ਦੇ ਲੋਕਾਂ ਦੇ ਵਿੱਚ ਜਿੱਥੇ ਕਈ ਕਈ ਮਹੀਨੇ ਠੰਡ ਰਹਿੰਦੀ ਹੈ, ਉਹਨਾਂ ਕੋਲ ਤਾਂ ਖਾਣ ਨੂੰ ਨਾ ਸਬਜ਼ੀਆਂ ਹੈ, ਨਾ ਵੈਜੀਟੇਬਲਸ ਹੈ। ਸਾਡਾ ਭਾਰਤ ਦੇਸ਼ ਇੱਕ ਐਸਾ ਹੈ ਜਿਹਦੇ ਵਿੱਚ ਇੰਨੀਆਂ ਰਿਤੂਆਂ ਨੇ, ਹਰ ਸੀਜ਼ਨ ਦੇ ਵਿੱਚ ਸਾਡੇ ਕੋਲ ਫਲ, ਫਰੂਟ, ਸਬਜ਼ੀਆਂ ਸਾਡੇ ਕੋਲ ਅਵੇਲੇਬਲ ਰਹਿੰਦੀਆਂ। ਹਰ ਘਰ ਦੇ ਵਿੱਚ, ਗਰੀਬ ਦੇ ਘਰ ਦੇ ਵਿੱਚ ਦਾਲ ਰੋਟੀ ਬਣਦੀ ਹੈ, ਹਰ ਘਰ 'ਚ ਫਰੈਸ਼ ਖਾਣਾ ਬਣਦਾ ਹੈ। ਅਸੀਂ ਉਹ ਸਾਰੀਆਂ ਚੀਜ਼ਾਂ ਕਿਉਂ ਛੱਡਤੀਆਂ? ਅਸੀਂ ਅੱਖਾਂ ਤੇ ਪੱਟੀ ਬੰਨ੍ਹ ਕੇ ਦੌੜ ਰਹੇ ਹਾਂ।
ਉਹ ਸਾਡੇ ਪਿੱਛੇ ਦੌੜ ਰਹੇ ਹੈ, ਯੋਗਾ ਉਹ ਕਰ ਰਹੇ ਹੈ। ਤੋ ਇਹਦੇ 'ਚ ਮੈਨੂੰ ਐਸਾ ਲੱਗਦਾ ਹੈ ਕਿ ਕਿਤੇ ਨਾ ਕਿਤੇ ਸ਼ੁਰੂਆਤ ਸਾਨੂੰ ਹਰ ਬੰਦੇ ਤੋਂ ਕਰਨੀ ਚਾਹੀਦੀ। ਬੀਇੰਗ ਡਾਕਟਰ, ਜੇ ਮੈਨੂੰ ਲੱਗਦਾ ਕਿ ਮੈਂ ਆਪਣਾ ਹੈਲਦੀ ਲਾਈਫ ਸਟਾਈਲ ਰੱਖੂੰਗਾ, ਮੇਰੇ ਹਰ ਪਰਿਵਾਰ ਦੀ ਜ਼ਿੰਮੇਵਾਰੀ ਹੈ ਔਰ ਜਿਹੜੇ ਜਿਹੜੇ ਡਾਕਟਰਸ ਹੈ, ਟੀਚਰਸ ਹੈ, ਜਿਹੜੇ ਓਪੀਨੀਅਨ ਲੀਡਰਸ ਹੈਗੇ ਹੈ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਇਹਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਅਸੀਂ ਆਪਣੇ ਪਰਿਵਾਰਾਂ ਤੋਂ ਸ਼ੁਰੂਆਤ ਕਰੀਏ, ਆਪਣੇ ਦੋਸਤਾਂ ਤੋਂ ਸ਼ੁਰੂਆਤ ਕਰੀਏ ਔਰ ਪਬਲਿਕ ਤੱਕ ਇਹ ਗੱਲ ਲੈ ਕੇ ਜਾਈਏ, ਕਿਉਂਕਿ ਇਹ ਜਿਹੜਾ ਕਲਚਰ ਹੈ ਸਾਨੂੰ ਬਰਬਾਦੀ ਤੋਂ ਇਲਾਵਾ ਕਿਤੇ ਲੈ ਕੇ ਨਹੀਂ ਜਾ ਰਿਹਾ। ਘਰ ਦੇ ਵਿੱਚ ਜਿਹਦੀ ਤਨਖਾਹ 50,000 ਹੈ, ਲੇਕਿਨ ਅਗਰ ਅੱਛਾ ਖਾਣਾ ਖਾਂਦੇ ਹਾਂ ਤਾਂ ਸਾਡੇ ਵਾਸਤੇ ਕਮੀ ਨਹੀਂ ਹੈ। ਬਟ ਜਦੋਂ ਇੱਕ ਲੈਵਲ ਤੋਂ ਜ਼ਿਆਦਾ ਸਾਡੇ ਕੋਲ ਮਨੀ ਵੀ ਆਉਂਦੀ ਹੈ, ਬੇਟਾਈਮ ਖਾਣਾ ਖਾਂਦੇ ਹਾਂ, ਇਸ ਤਰ੍ਹਾਂ ਦਾ ਖਾਣਾ ਕਰਕੇ ਜਿਵੇਂ ਸਾਡਾ ਤਨ ਦੂਸ਼ਿਤ ਹੋ ਰਿਹਾ, ਸਾਡਾ ਮਨ ਵੀ ਦੂਸ਼ਿਤ ਹੋ ਰਿਹਾ, ਸਾਡੇ ਵਿਚਾਰ ਵੀ ਉੱਦਾਂ ਦੇ ਹੋ ਰਹੇ ਆ। ਤਾਂ ਇਸ ਕਰਕੇ ਉਹ ਸਾਰੀ ਸਾਡੀ ਯੂਥ ਜਿਹੜਾ ਹੈਗਾ ਕਿਤੇ ਨਾ ਕਿਤੇ ਬਹੁਤ ਹੀ ਗਲਤ ਪਾਸੇ ਜਾ ਰਿਹਾ। ਔਰ ਪਰ ਮੈਨੂੰ ਲੱਗਦਾ ਹੈ ਕਿ ਮੈਨੂੰ ਉਮੀਦ ਹੈ ਕਿ ਸਾਡਾ ਜਿਹੜਾ ਭਾਰਤ ਹੈ, ਜ਼ਰੂਰ ਦਿੱਕਤਾਂ ਜ਼ਰੂਰ ਆਉਂਦੀਆਂ ਨੇ, ਸਾਡੇ ਪੰਜਾਬੀ ਲੋਕ ਸਾਡੇ ਦੇਸ਼ ਤੋਂ ਸਮਝਦਾਰ ਵੀ ਬਹੁਤ ਹੈ। ਜੇ ਆਪਾਂ ਇਹਨੂੰ ਸਹੀ ਇੱਕ ਮੁਹਿੰਮ ਬਣਾ ਕੇ ਚੱਲਾਂਗੇ ਤਾਂ ਲੋਕਾਂ ਦੇ ਧਿਆਨ 'ਚ ਵੀ ਜਾਏਗਾ। ਅਸੀਂ ਆਪਣੇ ਬੱਚਿਆਂ ਨੂੰ ਵੀ ਤਾਂ ਕਰ ਸਕਦੇ ਹਾਂ ਜੇ ਅਸੀਂ ਉਹ ਆਚਰਣ ਕਰਾਂਗੇ। ਜੇ ਅਸੀਂ ਉਹ ਕੰਮ ਨਹੀਂ ਕਰਦੇ, ਸਾਡੇ ਬੱਚੇ ਨਹੀਂ ਕਰ ਸਕਦੇ। ਪਰ ਜਿਨ੍ਹਾਂ ਪਰਿਵਾਰਾਂ 'ਚ ਬਜ਼ੁਰਗ ਹਾਲੇ ਵੀ ਇੱਕ ਸਿਸਟਮ ਬਣਾ ਕੇ ਚੱਲਦੇ ਆ, ਵੱਡੇ ਚੱਲਦੇ ਆ, ਤਾਂ ਉਹਨਾਂ ਪਰਿਵਾਰਾਂ 'ਚ ਹਾਲੇ ਵੀ ਅੱਛੀਆਂ ਚੀਜ਼ਾਂ ਚੱਲ ਰਹੀਆਂ ਨੇ। ਤਾਂ ਮੈਨੂੰ ਲੱਗਦਾ ਹੈ ਕਿ ਜੇ ਆਪਾਂ ਮਿਲ ਜੁਲ ਕੇ ਉਪਰਾਲਾ ਕਰਾਂਗੇ, ਇਹਦੇ ਬਾਰੇ ਆਪਣੇ ਤੋਂ ਸ਼ੁਰੂਆਤ ਕਰਾਂਗੇ, ਆਪਣੇ ਪਰਿਵਾਰਾਂ ਤੋਂ ਕਰਾਂਗੇ, ਹੈਲਦੀ ਫੂਡ ਸਾਡੀ ਲਾਈਫ ਵਿੱਚ ਬੜੀ ਜਲਦੀ ਵਾਪਸ ਆਊਗਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।